ਦੋਸਤੋ, ਪਹਿਲਾਂ ਇਸ ਵੀਡੀਓ ਨੂੰ ਦੇਖਿਓ, ਫਿਰ ਅਸੀਂ ਗੱਲ ਕਰਦੇ ਹਾਂ।
ਸਾਨੂੰ ਕਿਉਂ ਇਹ ਕਹਿਣਾ ਪੈਂਦਾ ਕਿ ਅਸੀਂ ਹਿੰਦੂਆਂ ਦੇ ਵਿੱਚੋਂ ਨਹੀਂ ਨਿਕਲੇ, ਅਸੀਂ ਸਨਾਤਨਾਂ ਦੇ ਵਿੱਚੋਂ ਨਹੀਂ ਨਿਕਲੇ, ਅਸੀਂ ਸਿੱਖ ਹਾਂ?
ਕਿਉਂਕਿ ਅਜੋਕੇ ਸਮੇਂ ਦੇ ਅੰਦਰ ਜੋ ਕਲਯੁਗ ਦਾ ਭਿਆਨਕ ਸਮਾਂ ਹੈ, ਜਿਹਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਸੌ ਸਾਖੀ ਦੇ ਵਿੱਚ ਇੱਕ ਨਹੀਂ ਬੇਅੰਤ ਬਚਨ ਕੀਤੇ ਸਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੂਸ ਤੋਂ ਚੀਨ ਤਾਈਂ ਜਿਹੜੀਆਂ ਜੰਗਾਂ ਹੋਣਗੀਆਂ ਜਾਂ ਸਿੱਖਾਂ ਦੇ ਵਿੱਚ ਆਪਸੀ ਗੁਰਮਤਿ ਭਾਈਚਾਰਾ ਖਤਮ ਹੋ ਜਾਵੇਗਾ, ਗੁਰਸਿੱਖ ਸਿੱਖ ਦੀ ਤਰੱਕੀ ਜਾਂ ਚੜ੍ਹਦੀ ਕਲਾ ਨੂੰ ਵੇਖ ਕਰਕੇ ਕਦੇ ਖੁਸ਼ ਨਹੀਂ ਹੋਣਗੇ।
ਹੂੰ
ਇਹ ਸੱਚ ਹੋ ਰਿਹਾ। ਔਰ ਸਿੱਖ ਨੂੰ ਇਹ ਦੱਸਣਾ ਤਦ ਪੈ ਰਿਹਾ ਹੈ ਕਿਉਂਕਿ ਹੈਨ ਵਿਰਲੇ ਨਾ ਹੀ ਕਹਾਣੇ, ਕੋਈ ਸਿੱਖ ਹੈ ਜਿਹੜਾ ਗੁਰੂ ਨਾਲ ਜੁੜਿਆ ਹੋਇਆ ਹੈ, ਬਾਕੀ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋਲੀਨ। ਭਾਵ ਕਿ ਸੰਸਾਰ ਦੇ ਵਿੱਚ ਬਹੁਤੇ ਭੇਖੀ ਬਣ
ਇੱਕ ਗੱਲ ਤਾਂ ਸੱਚ ਵਾ, ਜਦੋਂ ਕੋਈ ਸਾਡਾ ਰਿਸ਼ਤੇਦਾਰ ਗਰੀਬ ਹੋਵੇ ਪਰ ਹੋਵੇ ਸਾਡੇ ਨੇੜੇ ਦਾ, ਅਸੀਂ ਉਹਨੂੰ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸਣ ਤੋਂ ਵੀ ਸ਼ਰਮਾਉਂਦੇ ਆ ਕਿ ਇਹ ਸਾਡਾ ਰਿਸ਼ਤੇਦਾਰ ਵਾ। ਜਦੋਂ ਸਾਡਾ ਕੋਈ ਰਿਸ਼ਤੇਦਾਰ ਦੂਰਲਾ ਹੋਵੇ ਪਰ ਹੋਵੇ ਪੈਸੇ ਵਾਲਾ, ਅਸੀਂ ਹੁੱਬ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸਦੇ ਹਾਂ ਕਿ ਇਹ ਸਾਡਾ ਰਿਸ਼ਤੇਦਾਰ ਵਾ। ਇਸੇ ਤਰ੍ਹਾਂ ਜਿਸ ਧਰਮ ਦੇ ਕੋਲ ਵਜਾਉਣ ਲਈ ਛੁਣਛੁਣਾ ਤੱਕ ਨਾ ਹੋਵੇ, ਉਹ ਦੂਜੇ ਧਰਮ ਦੇ ਲੋਕਾਂ ਨੂੰ ਇਹ ਕਹਿਣ ਲੱਗ ਪੈਂਦਾ ਕਿ ਇਹ ਸਾਡੇ ਵਿੱਚੋਂ ਆ। ਗੁਰੂ ਸਾਹਿਬ ਦੇ ਬਚਨ ਸੀ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਸ੍ਰੀ Guru Gobind Singh Ji ਨੇ ਪਿੰਡ-ਪਿੰਡ ਸ਼ਹਿਰ-ਸ਼ਹਿਰ ਜਾ ਕੇ ਖਾਲਸੇ ਪੰਥ ਸਜਾਉਣ ਦਾ ਮਤਾ ਪਾਇਆ। ਸੰਨ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਕਿਸੇ ਵੀ ਖਿੱਤੇ ਦਾ, ਕਿਸੇ ਵੀ ਧਰਮ ਦਾ, ਚਾਹੇ ਉਹ ਈਸਾਈ ਸੀ, ਚਾਹੇ ਉਹ ਮੁਸਲਮਾਨ ਸੀ, ਚਾਹੇ ਉਹ ਹਿੰਦੂ ਸੀ, ਉਹਨਾਂ ਨੇ ਗੁਰੂ ਸਾਹਿਬ ਦੇ ਕੋਲ ਜਾ ਕੇ ਅੰਮ੍ਰਿਤ ਛਕਿਆ ਤੇ ਉਹ ਖਾਲਸਾ ਰੂਪ ਉਹਨਾਂ ਨੇ ਧਾਰਨ ਕੀਤਾ। ਜਿਹੜੇ ਲੋਕ ਅੱਜ ਇਹ ਕਹਿ ਰਹੇ ਆ ਕਿ ਸਿੱਖ ਸਾਡੇ ਵਿੱਚੋਂ ਸੀ, ਉਹਨਾਂ ਦੇ ਪੁਰਖਿਆਂ ਨੇ ਉਸ ਟਾਈਮ ਤੇ ਵੀ ਗੁਰੂ ਸਾਹਿਬ ਦੇ ਕੋਲ ਜਾ ਕੇ ਅੰਮ੍ਰਿਤ ਨਹੀਂ ਛਕਿਆ, ਖਾਲਸਾ ਰੂਪ ਧਾਰਨ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਇਹ ਪਤਾ ਸੀ ਤੇ ਸਾਡਾ ਮੱਥਾ ਜਿਹੜਾ ਲੱਗਣਾ ਆ ਉਹ ਮੁਗਲਾਂ ਨਾਲ ਲੱਗਣਾ ਆ। ਉਹ ਆਪਣੇ ਆਪ ਨੂੰ ਜਾਨੋਂ ਬਚਾਉਣ ਲਈ ਆਪਣੀਆਂ ਬੇਟੀਆਂ ਦੀਆਂ ਡੋਲੀਆਂ ਉਹਨਾਂ ਨੂੰ ਸੌਂਪ ਦਿੰਦੇ ਸੀ। ਉਹ ਅੱਜ ਇਹ ਕਹਿ ਰਹੇ ਆ ਕਿ ਇਹ ਸਾਡੇ ਵਿੱਚੋਂ ਆ, ਪਰ ਜਿਨ੍ਹਾਂ ਲੋਕਾਂ ਨੇ ਉਸ ਟਾਈਮ ਤੇ, ਚਾਹੇ ਉਹ ਈਸਾਈ ਸੀ, ਚਾਹੇ ਮੁਸਲਮਾਨ ਸੀ, ਚਾਹੇ ਉਹ ਹਿੰਦੂ ਸੀ, ਖਾਲਸਾ ਰੂਪ ਧਾਰਨ ਕੀਤਾ ਤੇ ਉਹਨਾਂ ਨੇ ਖਾਲਸੇ ਰੂਪ ਦੇ ਵਿੱਚ ਹੀ ਸ਼ਹੀਦੀਆਂ ਪਾਈਆਂ। ਜਿਨ੍ਹਾਂ ਨੇ ਖੁਦ ਇੱਕ ਹਜ਼ਾਰ ਸਾਲ ਗੁਲਾਮ ਰਹਿ ਕੇ ਆਪਣੀ ਗੁਲਾਮੀ ਗਲੋਂ ਲਾਹੁਣ ਲਈ ਸਿੱਖਾਂ ਦਾ ਸਹਾਰਾ ਲਿਆ, ਅੱਜ ਉਹ ਲੋਕ ਕਹਿ ਰਹੇ ਆ ਕਿ ਸਿੱਖ ਸਾਡੇ ਵਿੱਚੋਂ ਆ। ਫਿਰ ਮੈਂ ਇੱਕ ਵਾਰੀ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਜਿਨ੍ਹਾਂ ਦੇ ਕੋਲ ਆਪਣੇ ਵਜਾਉਣ ਲਈ ਛੁਣਛੁਣਾ ਨਹੀਂ ਹੈਗਾ, ਉਹ ਦੂਜੇ ਧਰਮਾਂ ਨੂੰ ਕਹਿਣ ਲੱਗ ਪੈਂਦੇ ਕਿ ਇਹ ਸਾਡੇ ਵਿੱਚੋਂ ਆ। ਬਾਕੀ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੇਣੇ ਆ। ਜੇ ਮੇਰੀਆਂ ਗੱਲਾਂ ਵਧੀਆ ਲੱਗੀਆਂ, ਸੱਚੀਆਂ ਲੱਗੀਆਂ ਆ, ਪਰ ਕਈਆਂ ਨੂੰ ਕੌੜੀਆਂ ਵੀ ਲੱਗਣੀਆਂ ਆ, ਇੱਕ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।